ਸਟੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਡਰੱਗ ਫਰੰਟ ਦੇ ਉੱਤੇ। 4 ਕਿਲੋ ਹੀਰੋਇਨ ਤੇ 6 ਅਸੀਂ ਜਿਹੜੇ ਡਰੱਗ ਕਾਰਟਲ ਦੇ ਸਮਗਲਰਸ ਨੇ ਉਹ ਅਰੈਸਟ ਕੀਤੇ ਹੈ, ਜਿਨ੍ਹਾਂ ਦੇ ਵਿੱਚ ਇੱਕ ਵਿਮਨ ਸਮਗਲਰ ਵੀ ਹੈ। ਸਭ ਤੋਂ ਪਹਿਲਾਂ ਰਿਕਵਰੀ ਹੋਈ ਹੈ ਉਹ 3 ਕਿਲੋ ਦੀ ਹੋਈ। ਉਹਦੇ ਚ ਵਿਸ਼ਾਲ ਸਿੰਘ ਹੈ ਇੱਕ ਬੰਦਾ ਜਿਹੜਾ ਕਿ ਲੇਬਰ ਦਾ ਕੰਮ ਕਰਦਾ ਹੈ, ਗੁਰੂ ਕੀ ਵਡਾਲੀ ਛਾਟੇ ਦਾ ਰਹਿਣ ਵਾਲਾ ਹੈ। ਇਸ ਤੋਂ ਬਾਅਦ ਦੋ ਹੋਰ ਅਕਿਊਜ਼ ਫੜੇ ਗਏ, ਜਿਹਦਾ ਨਾਮ ਹੈ ਇੱਕ ਦਾ ਸੈਵਨ ਵੀਰ ਸਿੰਘ। ਜਿਹੜਾ ਸੈਵਨ ਵੀਰ ਦੇ ਖਿਲਾਫ ਪਹਿਲਾਂ ਵੀ ਘਰਿੰਡੇ ਥਾਣੇ ਦੇ ਵਿੱਚ ਡਰੱਗ ਦਾ ਮੁਕੱਦਮਾ ਦਰਜ ਹੈ। ਇਹ ਸਨ of Jagir Singh, village Burj Sarai Amanat Khan, Tarn Taran district ਦਾ, 25 ਸਾਲ ਇਹਦੀ ਉਮਰ ਹੈ। ਡੈਕੋਰੇਸ਼ਨ ਤੇ ਡੀਜੇ ਦਾ ਕੰਮ ਨਾਲ ਨਾਲ ਕਰਦਾ ਹੈ, 8ਵੀਂ ਪੜ੍ਹਿਆ। ਇਸ ਤੋਂ ਇਲਾਵਾ ਇਹਦੇ ਨਾਲ ਦਿਦਾਰ ਸਿੰਘ ਏਲੀਅਸ ਕਾਲੀ, 50 ਸਾਲ ਦਾ ਹੈ, ਜਠੌਲ ਪੀਐਸ ਘਰਿੰਡਾ ਦਾ ਰਹਿਣ ਵਾਲਾ ਹੈ, ਲੇਬਰ ਦਾ ਕੰਮ ਕਰਦਾ ਹੈ, ਇਹ ਅਰੈਸਟ ਹੋਇਆ। ਇਸ ਤੋਂ ਬਾਅਦ ਦੂਜੇ ਜਿਹੜਾ ਰਿਲੇਟਡ ਮੋਡਿਊਲ ਸੀਗਾ ਜਾਂ ਜਿਹੜਾ ਉਹਦੇ ਜਸਬੀਰ ਕੌਰ, ਇਹ ਕਪੱਤਗੜ੍ਹ ਪੀਐਸ ਛਾਟਾ ਦੀ ਰਹਿਣ ਵਾਲੀ ਹੈ, ਕਾਫੀ ਵੱਡੀ ਸਪਲਾਇਰ ਹੈ ਔਰ ਇਹਦਾ ਜਿਹੜਾ ਡਾਇਰੈਕਟ ਲਿੰਕ ਹੈ ਰਣਜੀਤ ਚੀਤੇ ਦੇ ਜਿਹੜਾ ਕਾਰਟਲ ਮੋਡਿਊਲ ਹੈ, ਜੋ ਵੀ ਕਹਿ ਸਕਦੇ ਆਪਾਂ, ਉਹਦੇ ਨਾਲ ਹੈ। ਉਹਦੇ ਨਾਲ ਹਰਜੀਤ ਏਲੀਅਸ ਜੀਤਾ, ਇਹ ਸ਼ੇਰਸ਼ਾਹ ਸੂਰੀ ਰੋਡ ਛਾਟਾ ਦਾ, ਜੱਜ ਸਿੰਘ, ਇਹ ਵੀ ਗੁਰੂ ਕੀ ਵਡਾਲੀ ਦਾ, ਇਹ ਫੜੇ ਗਏ ਆ। ਹਰਜੀਤ ਜਿਹੜਾ ਜੀਤਾ ਹੈ, ਇਹਦੇ ਖਿਲਾਫ ਦੋ ਮੁਕੱਦਮੇ ਐਨਡੀਪੀਐਸ ਦੇ ਪਹਿਲਾਂ ਦਰਜ ਹੈ ਪੀਐਸ ਕੰਟੋਨਮੈਂਟ ਸੀਪੀ ਅੰਮ੍ਰਿਤਸਰ ਦੇ ਵਿੱਚ। ਜਿਹੜੀ ਮੋਡਸ ਆਪਰੈਂਡੀ 7 ਵੀਰ ਦੀ ਬੜੀ ਇੰਪੋਰਟੈਂਟ ਸਾਹਮਣੇ ਆਈ ਹੈ, ਉਹਨੇ ਬੱਕਰੀਆਂ ਦਾ ਕੰਮ ਕੀਤਾ ਸੀ, ਲਾਈਵ ਸਟਾਕ ਰੱਖੀ ਹੋਈ ਸੀ ਔਰ ਉਹਦੇ ਤਹਿਤ ਉਹਦਾ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੀ ਪਿੰਡ ਹੈ ਤੇ ਪਾਕਿਸਤਾਨ ਦੇ ਜਿਹੜੇ ਸਮਗਲਰਸ ਨੇ ਉਹਨਾਂ ਨਾਲ ਟਾਈ ਅਪ ਕਰਕੇ ਡਰੋਨ ਰਾਹੀਂ ਜਿਹੜੀ ਕਨਸਾਈਨਮੈਂਟ ਪੁਸ਼ ਕਰਾ ਕੇ ਉਸ ਤੋਂ ਬਾਅਦ ਉਹ ਕੀ ਕਰਦਾ ਸੀ, ਆਪਣੇ ਕਿਸੇ ਦੋਸਤ ਜਾਂ ਰਿਸ਼ਤੇਦਾਰ ਦੇ ਘਰ ਚੁੱਪ ਕਰਕੇ ਰੱਖਿਆ ਹੁੰਦਾ ਸੀ ਉਹਨੂੰ ਕਲੈਕਟ ਕਰਕੇ ਕਨਸਾਈਨਮੈਂਟ ਨੂੰ, ਤੇ ਅਗਲੇ ਦਿਨ ਜਾ ਕੇ ਉਹਨੂੰ ਚੁੱਕ ਕੇ ਤੇ ਅੱਗੇ ਡਿਸਟ੍ਰੀਬਿਊਟ ਦਾ ਕੰਮ ਕਰਦਾ ਸੀ। ਔਰ ਜੇ ਤੁਸੀਂ ਦੇਖੋ ਵੀ ਜਿਹੜਾ ਬੰਦਾ ਨੇ ਵੈਸੇ ਲਾਈਵ ਸਟਾਕ ਬੱਕਰੀਆਂ ਦਾ ਕੰਮ ਕਰ ਰਿਹਾ ਹੈ, ਉਹਦੀ ਕੋਠੀ ਉਸ ਸਟੈਂਡਰਡ ਨਾਲ ਬਹੁਤ ਵਧੀਆ, ਪਲੱਸ ਇਨੋਵਾ ਗੱਡੀ ਇੱਕ ਬਰਾਮਦ ਹੋਈ ਹੈ ਇਹ ਤੋਂ। ਸੋ ਇਹ ਬੜੀ ਇੰਪੋਰਟੈਂਟ ਗੱਲ ਹੈ। ਇਹਦਾ ਵੀ ਸਾਰਾ ਅਸੀਂ ਜਿਹੜਾ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਔਰ ਜਿਹੜੀ ਫ੍ਰੀਜ਼ਿੰਗ ਆਫ ਪ੍ਰਾਪਰਟੀ, ਉਹਦਾ ਵੀ ਕੰਮ ਇਹਦੇ ਤੇ ਕਾਰਵਾਈ ਕੀਤੀ ਜਾਊਗੀ। ਜਿਹੜੀ ਜਸਵੀਰ ਕੌਰ ਹੈ, ਇਹ ਰਣਜੀਤ ਚੀਤਾ ਤੁਹਾਨੂੰ ਪਤਾ ਹੀ ਬੜਾ ਮਸ਼ਹੂਰ ਬਿਗ ਫਿਸ਼ ਹੈਗੀ ਹੈ ਤੇ ਆਪਾਂ ਇਸ ਏਰੀਏ ਵਾਸਤੇ ਇਹਨੂੰ ਵੀ ਬਿਗ ਫਿਸ਼ ਕਹਿ ਸਕਦੇ ਹਾਂ ਕਿਉਂਕਿ ਮੇਨ ਸਪਲਾਇਰ ਸੀਗੀ ਔਰ ਇਹ ਕਪੱਤਗੜ੍ਹ ਏਰੀਏ ਦੇ ਵਿੱਚ ਕਾਫੀ ਵੱਡੀ ਇਹਦੀ ਸਪਲਾਈ ਸੀਗੀ। ਜਿਹੜਾ ਇਹਨਾਂ ਦੋਨਾਂ ਜਿਹੜੇ ਕਾਰਟਲਸ ਨੇ, ਇਹਨਾਂ 'ਚ ਕਾਮਨ ਹੈਗਾ ਪਾਕਿਸਤਾਨੀ ਸਮਗਲਰਸ ਦਾ ਕਨੈਕਸ਼ਨ ਔਰ ਬਹੁਤ ਸਾਰੇ ਜਿਹੜੀ ਜਸਵੀਰ ਕੌਰ ਦੇ ਔਰ ਸੈਵਨ ਵੀਰ ਦੇ, ਇਹਨਾਂ ਦੇ ਕਨੈਕਸ਼ਨ ਜਿਹੜੇ ਹੈ ਇੰਡੀਆ ਦੇ ਵਿੱਚ ਜਿਹੜੇ ਬਾਰਡਰ ਦੇ ਉੱਤੇ ਜਸਵੀਰ ਕੌਰ ਦੇ, ਪਲੱਸ ਇੰਟਰਨੈਸ਼ਨਲ ਪਾਕਿਸਤਾਨ ਸਾਈਡ ਤੇ ਵੀ। ਔਰ ਜਿਹੜਾ ਸੈਵਨ ਵੀਰ ਹੈ, ਉਹ ਕਿਉਂਕਿ ਆਪ ਇੰਟਰਨੈਸ਼ਨਲ ਬਾਰਡਰ ਤੇ ਰਹਿੰਦਾ ਹੀ ਸੀ, ਉਹਦੇ ਬਹੁਤ ਸਾਰੇ ਪਾਕਿਸਤਾਨੀ ਸਮਗਲਰਾਂ ਨਾਲ ਲਿੰਕ ਸਾਹਮਣੇ ਆਏ ਨੇ। ਇਹਦੇ 'ਚ ਜਿਹੜੀ ਫਾਈਨੈਂਸ਼ੀਅਲ ਤੇ ਹਵਾਲਾ ਐਂਗਲ ਵੀ ਅਸੀਂ ਦੇਖ ਰਹੇ ਹਾਂ ਔਰ ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਸੰਭਵ ਨੇ, ਕਿਉਂਕਿ ਚੇਨ ਕਾਫੀ ਲੰਬੀ ਹੈ, ਜੇ ਕੰਮ ਚੱਲ ਰਿਹਾ। ਔਰ ਬੇਸਿਕਲੀ ਜਿਹੜੇ ਫੋਰਨ ਹੈਂਡਲਰਸ ਜਿਹਨੂੰ ਕਹਿ ਸਕਦੇ, ਚਾਹੇ ਉਹ ਪਾਕਿਸਤਾਨ 'ਚ ਹੈ, ਚਾਹੇ ਉਹ ਹੋਰ ਬਾਹਰ ਬੈਠੇ ਨੇ, ਪਲੱਸ ਜਿਹੜੇ ਸਾਡੇ ਇੰਡੀਅਨ ਸਮਗਲਰਸ ਨੇ ਜਿਹੜੇ ਜਸਵੀਰ ਕੌਰ ਦੀ ਮਦਦ ਕਰਦੇ ਸੀ ਇੰਟਰਨੈਸ਼ਨਲ ਬਾਰਡਰ ਦੇ ਕੋਲ, ਉਹਨਾਂ ਦੀ ਵੀ ਗ੍ਰਿਫਤਾਰੀ ਸੰਭਵ।